ਬਿਲਾਵਲ ਮਹੱਲਾ ਪੰਜਵਾਂ। Dove thav rakhe gur poore..... ਹਲਤ ਪਲਤ ਪਾਰਬ੍ਰਹਮ ਸਵਾਰੇ। ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਧੂਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਿਸੂਰੇ। ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।